ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਐਜੂਕੇਸ਼ਨ ਕ੍ਰਾਂਤੀ ਲਿਆ ਕੇ ਔਰ ਜਿਸ ਤਰ੍ਹਾਂ ਉਹਨਾਂ ਨੇ ਸਕੂਲਾਂ ਨੂੰ ਵੱਡੀਆਂ ਗ੍ਰਾਂਟਾਂ ਦਿੱਤੀਆਂ ਨੇ, ਅਸੀਂ ਉਹਨਾਂ ਦੀ ਅ, ਸਾਰੇ ਅ, ਧੂਰੀ ਨਿਵਾਸੀ ਖਾਸ ਕਰਕੇ ਅਸੀਂ ਉਹਨਾਂ ਦੀ ਅ, ਬਹੁਤ ਸਲਾਹਨਾ ਕਰਦੇ ਹਾਂ, ਕਿਉਂਕਿ ਧੂਰੀ ਉਹਨਾਂ ਦਾ ਆਪਣਾ ਹੈ, ਜਿੱਥੋਂ ਐਮਐਲਏ ਬਣੇ ਨੇ, ਅੱਜ ਪੰਜਾਬ ਦੇ ਮੁੱਖ ਮੰਤਰੀ ਨੇ। ਜਿੱਥੇ ਉਹਨੇ ਸਕੂਲਾਂ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ, ਉੱਥੇ ਉਹਨੇ ਨਸ਼ ਯੁੱਧ ਨਸ਼ਿਆਂ ਵਿਰੁੱਧ ਵੀ ਪਿੰਡ-ਪਿੰਡ ਜਾ ਕੇ ਲੋਕਾਂ ਨੂੰ ਲਾਮਬੰਦ ਕਰ ਰਿਹਾ ਔਰ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦਾ ਸ- ਉਹਨਾਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ। ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਹੈ, ਉਹ ਨਸ਼ਾ ਰਹਿਤ ਇੱਕ ਸੂਬਾ ਬਣੂਗਾ।
ਕੰਨਿਆ ਸੀਨੀਅਰ ਸੈਕੰਡਰੀ ਸਕੂਲ ਜੋ ਧੂਰੀ ਆ, ਇਹਦੇ ਵਿਖੇ ਆਏ ਆ, ਉਦਘਾਟਨ ਕੀਤਾ ਗਾ, ਕਿਉਂਕਿ ਜਿਵੇਂ ਚੇਅਰਮੈਨ ਸਾਹਿਬ ਨੇ ਬੋਲਦਿਆਂ ਪਹਿਲਾਂ ਦੱਸਿਆ, ਲੰਮੇ ਸਮੇਂ ਤੋਂ ਲਾ ਕੇ ਸੀਐਮ ਸਾਹਿਬ ਦਾ ਸੁਪਨਾ ਸੀਗਾ ਕਿ ਜਿਹੜੇ ਸਰਕਾਰੀ ਅਦਾਰੇ ਨੇ ਇਹਨਾਂ ਨੂੰ ਬਚਾਉਣਾ। ਪਿਛਲੀਆਂ ਸਰਕਾਰਾਂ ਸਰਕਾਰੀ ਅਦਾਰਿਆਂ ਨੂੰ ਫੇਲ ਕਰਦੀਆਂ ਰਹੀਆਂ। ਪਹਿਲੀ ਆਮ ਆਦਮੀ ਪਾਰਟੀ ਸਰਕਾਰ ਆ ਜਿਹੜੀ ਸਰਕਾਰੀ ਅਦਾਰੇ ਬਚਾ ਰਹੀ ਆ ਔਰ ਸਕੂਲਾਂ ਦਾ ਬਹੁਤ ਵੱਡਾ ਬਜਟ ਰੱਖ ਕੇ ਔਰ ਕੱਲੇ ਕੱਲੇ ਸਕੂਲਾਂ ਨੂੰ ਅਪਗ੍ਰੇਡ ਕਰਕੇ ਸਕੂਲਾਂ ਦੀਆਂ ਜਿੰਨੀਆਂ ਵੀ ਫੈਸਿਲਿਟੀਆਂ ਨੇ ਉਹ ਜ਼ਿਆਦਾ ਤੋਂ ਜ਼ਿਆਦਾ ਗ੍ਰਾਂਟਾਂ ਦੇ ਕੇ ਕਰ ਰਹੇ ਨੇ। ਇਹੀ ਇੱਕ ਐਜੂਕੇਸ਼ਨ ਕ੍ਰਾਂਤੀ ਆ। ਸਾਡੇ ਬੱਚੇ ਜਦੋਂ ਪੜ੍ਹ ਕੇ, ਲਿਖ ਕੇ, ਬਰਾਬਰ ਦੀ ਐਜੂਕੇਸ਼ਨ ਲੈ ਕੇ ਇੱਥੇ ਨੌਕਰੀਆਂ ਲੈਣਗੇ, ਇਹੀ ਘਰਾਂ ਦੀਆਂ ਗਰੀਬੀਆਂ ਚੱਕਣਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਵੋਗੇ?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਵਾਂਗੇ, ਜਿਵੇਂ ਸੀਐਮ ਸਾਹਿਬ ਦਾ ਸੁਪਨਾ ਕਿ ਪੰਜਾਬ ਨੂੰ ਇੱਕ ਰੰਗਲਾ ਪੰਜਾਬ ਬਣਾਈਏ ਔਰ ਪੰਜਾਬ ਨੂੰ ਨਸ਼ਾ ਮੁਕਤ ਬਣਾਈਏ। ਪੰਜਾਬ ਦੇ ਟੋਟਲ ਤੇਰਾਂ ਹਜ਼ਾਰ ਦੇ ਕਰੀਬ ਪਿੰਡ ਨੇ, ਤੇਰਾਂ ਹਜ਼ਾਰ ਦੇ ਕਰੀਬ ਪਿੰਡਾਂ ਦੇ ਵਿੱਚ ਨਸ਼ੇ ਦੇ ਵਿਰੁੱਧ ਪੂਰਾ ਸੰਘਰਸ਼ ਚੱਲ ਰਿਹਾ ਔਰ ਜਿੰਨੇ ਵੀ ਨਸ਼ਾ ਤਸਕਰ ਸੀਗੇ ਉਹਨਾਂ ਨੂੰ ਫੜ ਫੜ ਕੇ ਅੰਦਰ ਦੇ ਰਿਹਾ, ਉਹਨਾਂ ਦੀਆਂ ਪ੍ਰਾਪਰਟੀਆਂ ਜ਼ਬਤ ਕੀਤੀਆਂ ਜਾ ਰਹੀਆਂ ਨੇ। ਇਸ ਲਈ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਹਾਂ ਕਿ ਆਓ, ਗਰਾਊਂਡਾਂ 'ਚ ਆਓ, ਗਰਾਊਂਡਾਂ 'ਚ ਜਾ ਕੇ ਗੇਮਾਂ ਖੇਡੋ। ਸਰਕਾਰ ਤੁਹਾਡੇ ਲਈ ਪ੍ਰਬੰਧ ਕਰ ਰਹੀ ਆ ਔਰ ਜਿੱਥੇ ਤੱਕ ਵੀ ਤੁਸੀਂ ਖੇਡਣਾ ਚਾਹੁੰਦੇ ਹੋ, ਸਰਕਾਰ ਉਹਦੇ ਲਈ ਪੂਰਾ ਪੈਸਾ ਪ੍ਰੋਵਾਈਡ ਕਰਾ।
ਉਹਦੇ ਵਿੱਚ ਆਏ ਨੇ।
ਸਾਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਸਾਡੇ ਸਕੂਲ ਦੇ ਲਈ ਸਵਾ ਨੌ ਲੱਖ ਗ੍ਰਾਂਟ ਭੇਜੀ ਹੈ ਤੇ ਉਹਦੇ ਨਾਲ ਅਸੀਂ ਆਪਣੇ ਸਕੂਲ ਦੀ ਨੁਹਾਰ ਬਦਲ ਦਿੱਤੀ ਹੈ ਤੇ ਬੱਚੀਆਂ ਨੇ ਸਾਡੇ ਜਿਹੜੀਆਂ ਬਹੁਤ ਜ਼ਿਆਦਾ ਖੁਸ਼ ਨੇ। ਤੇ ਸਾਡੀ ਪ੍ਰਾਪਤੀ ਵੀ ਇਹ ਹੋਈ ਵੀ ਸਾਡੇ ਮੈਡਮ ਜੋ ਹੁਣ ਇਕੱਤੀ ਮਾਰਚ ਨੂੰ ਰਿਟਾਇਰ ਹੋਏ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਉੱਤਮ ਸਕੂਲ ਪੁਰਸਕਾਰ ਦਾ ਦਰਜਾ ਜਿਹੜਾ ਉਹ ਪ੍ਰਾਪਤ ਕੀਤਾ ਤੇ ਉਹਦੇ ਲਈ ਵੀ ਮਾਨ ਸਾਹਿਬ ਨੇ ਦਸ ਲੱਖ ਰੁਪਏ ਸਾਡੀ ਸੰਸਥਾ ਨੂੰ ਅਲੱਗਾ ਭੇਜਿਆ ਤੇ ਹਜੇ ਉਹਦੀਆਂ ਹਦਾਇਤਾਂ ਆਉਣੀਆਂ ਨੇ ਵੀ ਕਿਸ ਤਰੀਕੇ ਨਾਲ ਇਹ ਖਰਚ ਕੀਤਾ ਜਾਵੇਗਾ। ਨਾਲ ਦੀ ਨਾਲ ਸਾਡੀਆਂ ਬੱਚੀਆਂ ਦੇ ਲਈ ਤਿੰਨ ਬੱਸਾਂ ਦਾ ਵੀ ਪ੍ਰਬੰਧ ਕੀਤਾ ਗਿਆ। ਸਾਡੀ ਗਿਣਤੀ ਹੈ ਜਿਹੜੀ ਉਹ ਬਹੁਤ ਵੱਧ ਚੁੱਕੀ ਹੈ ਤੇ ਅਸੀਂ ਇੱਥੇ ਸਿਕਿਉਰਿਟੀ ਦੀ ਬਹੁਤ ਲੋੜ ਸੀ ਕਿਉਂਕਿ ਲੜਕੀਆਂ ਦਾ ਸਕੂਲ ਹੈ। ਸਿਕਿਉਰਿਟੀ ਗਾਰਡ ਵੀ ਮੁਹੱਈਆ ਕਰਵਾਏ ਗਏ ਨੇ ਸਰਕਾਰ ਵੱਲੋਂ। ਸਾਡੇ ਮਾਨਯੋਗ ਮੈਨੇਜਰ ਸਾਹਿਬ ਦੀ ਪੋਸਟ ਵੀ ਆਈ ਹੈ। ਪਹਿਲਾਂ ਕੀ ਹੁੰਦਾ ਸੀਗਾ, ਜੇ ਸਵੀਪਰ ਸੀ ਜਿਹੜੇ ਸਾਡੇ ਸਕੂਲਾਂ 'ਤੇ ਨਹੀਂ ਸੀ ਹੁੰਦੇ ਤੇ ਸਾਨੂੰ ਆਪਦੇ ਕੋਲੋਂ ਪੈਸੇ ਖਰਚ ਕਰਕੇ ਸਫਾਈ ਕਰਾਉਣੀ ਪੈਂਦੀ ਸੀ ਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਚੰਗੀ ਨੀਅਤ ਦੇ ਕਾਰਨ ਸਾਡੇ ਸਫਾਈ ਸੇਵਕ ਦੋ ਇੱਥੇ ਪਹੁੰਚੇ ਨੇ ਤੇ ਉਹ ਵੀ ਸਫਾਈ ਦਾ ਜਿਹੜਾ ਸਾਡਾ ਪ੍ਰੋਜੈਕਟ ਸੀ ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਹੈ।
ਤੇ ਜਾਣੀ ਕਿ ਕਹਿਣ ਦਾ ਭਾਵ ਕੀ ਹੈ ਵੀ ਸਰਕਾਰ ਨੇ ਇੱਕ ਬਦਲਾਅ ਲਿਆਤਾ ਤੇ ਇੰਨੀ ਐਜੂਕੇਸ਼ਨ ਮਹਿਕਮੇ ਦੇ ਵਿੱਚ ਅੱਗੇ ਮੈਂ ਤਰੱਕੀ ਨਹੀਂ ਵੇਖੀ। ਸਾਡਾ ਪੂਰਾ ਸਕੂਲ ਖੁਸ਼ ਹੈ। ਸਾਡੀ ਇੱਕ ਇੱਛਾ ਵੀ ਹੈ, ਭਾਵੇਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਰੁਝੇਵਾਂ ਬਹੁਤ ਜ਼ਿਆਦਾ ਹੈ, ਪਰ ਸਾਡੇ ਬੱਚਿਆਂ ਦੀ, ਸਾਡੇ ਟੀਚਰ ਸਾਹਿਬਾਨ ਦੀ ਇੱਕ ਇੱਛਾ ਇਹ ਹੈ ਵੀ ਸਾਡਾ ਉੱਤਮ ਸਕੂਲ ਪੁਰਸਕਾਰ ਦਾ ਦਰਜਾ ਜਿੱਤਿਆ ਤੇ ਇੱਥੋਂ ਬੱਚੀ ਹੈ ਜਿਹੜੀ ਇੱਕ ਉਹ ਪੰਜਾਬ ਜ਼ਿਲ੍ਹੇ ਦੇ ਵਿੱਚੋਂ ਫਸਟ ਆਈ ਹੈ ਤੇ ਨਾਲੇ ਉਹ ਮੈਰਿਟ ਵਿੱਚ ਆਈ ਹੈ, ਵੀ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਇੱਥੇ ਆ ਜਾਣ, ਸਾਡੀ ਸਾਰਿਆਂ ਦੀ ਦਿਲੋਂ ਤਮੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪਣੇ ਵੱਲੋਂ ਤੇ ਸਕੂਲ ਦੇ ਸਮੁੱਚੇ ਸਟਾਫ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਹਰਜੋਤ ਬੈਂਸ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਐਜੂਕੇਸ਼ਨ ਮਿਨਿਸਟਰ, ਜਿਨ੍ਹਾਂ ਨੇ ਬਹੁਤ ਹੀ ਉੱਦਮ ਨਾਲ ਸਕੂਲਾਂ ਦੀ ਜਿਹੜੀ ਨੁਹਾਰ ਹੈ ਬਦਲਣ ਲਈ ਭਗਵੰਤ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਰਲ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ। ਤੇ ਇਹ ਬਹੁਤ ਹੀ ਕ੍ਰਾਂਤੀਕਾਰੀ ਕਦਮ ਨੇ ਕਿ ਜਿਹੜੇ ਸਕੂਲ ਨੇ, ਖਾਸ ਤੌਰ ਤੇ ਜਿਸ ਸਕੂਲ ਦੇ ਵਿੱਚੋਂ ਮੈਂ ਹੁਣੇ ਹੀ ਰਿਟਾਇਰ ਹੋਈ ਹਾਂ, Government Girl Senior Secondary School Dhuri, ਤਾਂ ਇਸ ਸਕੂਲ ਦੀ ਨੁਹਾਰ ਬਦਲਣ ਦਾ ਜਿਹੜਾ ਇੱਕ ਐਗਜ਼ਾਮਪਲ ਹੈ ਪੂਰੇ ਇਲਾਕੇ ਵਿੱਚ ਫੈਲ ਚੁੱਕੀ ਹੈ। ਇੰਨੀਆਂ ਵਧੀਆ ਇੰਨੀਆਂ ਸਹੂਲਤਾਂ, ਜਿਵੇਂ ਹੁਣੇ ਦੱਸਿਆ ਜਾ ਚੁੱਕਿਆ ਸਾਰਿਆਂ ਵੱਲੋਂ ਹੀ, ਇਹ ਸਹੂਲਤਾਂ ਮਿਲਣ ਕਾਰਨ ਹੀ ਸਾਡਾ ਸਾਰਾ ਸਕੂਲ ਦਾ ਮਾਹੌਲ ਪੋਜ਼ੀਟਿਵ ਹੋਇਆ, ਸਟਾਫ ਦਾ ਜਿਹੜੀ ਥਿੰਕਿੰਗ ਪੋਜ਼ੀਟਿਵ ਹੋਈ, ਬੱਚਿਆਂ ਨੂੰ ਵਧੀਆ ਮਾਹੌਲ ਮਿਲਿਆ, ਤਾਂ ਬੱਚੀਆਂ ਨੇ ਇੰਨੀ ਕੁ ਵਧੀਆ ਤਰੀਕੇ ਨਾਲ ਪੜ੍ਹਾਈ ਕੀਤੀ ਤਾਂ ਪੜ੍ਹਾਈ ਦੇ ਵਿੱਚ ਬਹੁਤ ਮੱਲਾਂ ਮਾਰ ਚੁੱਕੇ ਹਾਂ ਅਸੀਂ। ਤੇ ਉਸ ਦੀ ਇੱਕ ਐਗਜ਼ਾਮਪਲ ਹੈ ਕਿ ਸਾਡੀ ਬੱਚੀ ਪੰਜਾਬ ਦੇ ਵਿੱਚੋਂ ਮੈਰਿਟ ਦੇ ਵਿੱਚ ਇੱਕ ਸੌ ਗਿਆਰ੍ਹਵੇਂ ਨੰਬਰ ਤੇ ਹੈ ਤੇ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਟੌਪਰ ਹੈ ਬੱਚੀ। ਤੇ ਕਾਫੀ ਵੱਡੀ ਇਹ ਕਾਫੀ ਵੱਡੀ ਪ੍ਰਾਪਤੀ ਹੁੰਦੀ ਹੈ ਸਟਾਫ ਦੀ ਮਿਹਨਤ, ਬੱਚਿਆਂ ਦੀ ਮਿਹਨਤ ਤੇ ਨਾਲ ਹੀ ਸਰਕਾਰ ਦਾ ਸਿਰ ਤੇ ਹੱਥ ਹੋਣਾ, ਚੰਗਾ ਮਾਹੌਲ ਪ੍ਰੋਵਾਈਡ ਕਰਨਾ, ਤੇ ਮੈਨੂੰ ਲੱਗਦਾ ਇਸ ਤੋਂ ਵੱਡੀ ਸਿੱਖਿਆ ਕ੍ਰਾਂਤੀ ਦੀ ਕ੍ਰਾਂਤੀਕਾਰੀ ਐਗਜ਼ਾਮਪਲ ਹੋ ਨਹੀਂ ਸਕਦੀ।
ਕੋਆਰਡੀਨੇਟਰ ਮੈਨੂੰ ਧੂਰੀ ਲਾਇਆ ਗਿਆ।
ਸਰ, ਕੀ ਕਹੋਗੇ ਤੁਸੀਂ?
ਮੈਂ ਇਹ ਕਹਿੰਦਾ ਵੀ ਜੋ ਮਾਨ ਸਰਕਾਰ ਨੇ ਸਕੂਲਾਂ ਪ੍ਰਤੀ ਹਰ ਤਰ੍ਹਾਂ ਦੀ ਗ੍ਰਾਂਟ ਦੇ ਕੇ, ਜਿਵੇਂ ਕਿ ਲੈਬਸ, ਸਮਾਰਟ ਰੂਮ, ਕਮਰੇ ਅਤੇ ਚਾਰ ਦੀਵਾਰੀ ਅਤੇ ਅਧਿਆਪਕਾਂ ਦੀ ਰਿਕਾਰਡ ਤੋੜ ਭਰਤੀ ਕੀਤੀ ਹੈ ਅਤੇ ਨਵੀਨੀਕਰਨ ਲਈ ਪੈਸੇ ਦਿੱਤੇ ਨੇਗੇ। ਅਸੀਂ ਮਾਨ ਸਰਕਾਰ ਦਾ ਬੱਚਿਆਂ ਵੱਲੋਂ, ਕੋਈ ਵੀ ਬੱਚਾ ਅੱਜ ਕੱਲ੍ਹ ਪੰਜਾਬ ਦਾ ਥੱਲੇ ਨਹੀਂ ਬਹਿੰਦਾ, ਸਭ ਨੂੰ ਬੈਂਚ ਪ੍ਰੋਵਾਈਡ ਕਰਾਏ ਨੇ ਅਤੇ ਲੈਬਜ਼ ਆਈਆਂ ਨੇ, ਆਧੁਨਿਕ ਲੈਬਜ਼ ਆ ਗਈਆਂ। ਇੱਕ ਨਵੀਂ ਮਾਨ ਸਾਹਿਬ ਦੀ ਜੋ ਵੱਡੀ ਪ੍ਰਾਪਤੀ ਹੈ, ਖੇਡ ਸਟੇਡੀਅਮ ਦਾ ਟਰੈਕ ਨਹੀਂ ਸੀ ਹੁੰਦੇ। ਅਸੀਂ ਪਹਿਲਾਂ ਵੀ ਖੇਡਿਆ, ਚੇਅਰਮੈਨ ਸਾਹਿਬ ਵੀ ਖੇਡੇ ਨੇ। ਜੋ ਮਾਨ ਸਾਹਿਬ ਨੇ ਸਕੂਲਾਂ ਨੂੰ ਟਰੈਕ ਦੇ ਕੇ ਬੱਚਿਆਂ ਨੂੰ ਉਹ ਖੇਡਾਂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਕਿ ਜਿਹੜਾ ਨੌਜਵਾਨ ਵਰਗ ਹੈ ਉਹ ਨਸ਼ਿਆਂ ਤੋਂ ਦੂਰ ਰਹਿ ਕੇ ਆਪਦੀ ਪੜ੍ਹਾਈ ਕਰਕੇ ਉੱਚੀਆਂ ਪਲਾਂਘਾਂ ਪੁੱਟੇ।
ਵੱਲੋਂ ਸਿੱਖਿਆ ਨੂੰ ਲੈ ਕੇ ਵੱਡੇ ਵੱਡੇ ਯਤਨ ਕੀਤੇ ਜਾਂਦੇ ਨੇ।
ਅਸੀਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਸਰਕਾਰੀ ਸਕੂਲਾਂ ਦਾ ਹੀ ਨੁਹਾਰ ਬਦਲ ਕੇ ਰੱਖ ਦਿੱਤੀ ਹੈ। ਇਹ ਪਹਿਲੀ ਸਰਕਾਰ ਹੈ ਜੋ ਅੱਜ ਸਾਰੇ ਹੀ ਪੰਜਾਬ ਦੇ ਵਿੱਚ ਇੱਕ ਸਲਾਹੁਣਯੋਗ ਸਰਕਾਰ ਹੈ, ਜਿਨ੍ਹਾਂ ਨੇ ਸਿੱਖਿਆ ਨੂੰ ਬਹੁਤ ਹੀ ਉੱਚੇ ਪੱਧਰ 'ਤੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਸ ਕੋਸ਼ਿਸ਼ ਵਿੱਚ ਮਾਨ ਸਾਹਿਬ ਦੇ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬੀ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਬਹੁਤ ਹੀ ਉੱਚੇ ਪੱਧਰ 'ਤੇ ਚੱਕ ਦਿੱਤਾ ਹੈਗਾ। ਇੱਥੋਂ ਹੀ ਬੱਚੇ ਪੜ੍ਹ ਲਿਖ ਕੇ ਚੰਗੀ ਐਜੂਕੇਸ਼ਨ ਪ੍ਰਾਪਤ ਕਰਕੇ ਆਪਣੇ ਘਰਾਂ ਦਾ, ਆਪਣੀ ਜ਼ਿੰਦਗੀ ਦਾ ਨੁਹਾਰ ਬਦਲ ਲੈਣਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੋਗੇ?
ਨੌਜਵਾਨਾਂ ਨੂੰ ਅਸੀਂ ਇਹੀ ਸੁਨੇਹਾ ਦੇਵਾਂਗੇ, ਮਾਨ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ, ਸਾਡਾ ਸਾਥ ਦਿੱਤਾ ਜਾਵੇ, ਨਸ਼ਿਆਂ ਤੋਂ ਦੂਰ ਹਟ ਕੇ ਗਰਾਊਂਡਾਂ ਦੇ ਵਿੱਚ ਖੇਡਿਆ ਜਾਵੇ। ਆਓ ਗਰਾਊਂਡਾਂ ਦੇ ਵਿੱਚ ਆਓ, ਮਾਨ ਸਰਕਾਰ ਗਰਾਊਂਡਾਂ ਦੇ ਵਿੱਚ ਹਰ ਇੱਕ ਪੱਧਰ 'ਤੇ ਜਿਸ ਲੈਵਲ ਦੀ ਖੇਡ ਹੈ ਉਹ ਖਿਡਾ ਰਹੀ ਹੈ। ਅਸੀਂ ਬ ਨੌਜਵਾਨਾਂ ਨੂੰ ਕਹਾਂਗੇ, ਨਸ਼ਿਆਂ ਤੋਂ ਦੂਰ ਰਹੋ, ਯੂਥ 'ਚ ਚੱਲੋ, ਬ ਖੇਡੋ, ਆਪਦਾ ਰੁਜ਼ਗਾਰ ਬਣਾਓ, ਆਪਦੇ ਆਪ ਨੂੰ, ਜ਼ਿੰਦਗੀ ਆਪਦੀ ਬਚਾਓ।